ਮੈਂ ਬਾਬੇ ਬੰਟੀ ਨੂੰ ਤਾਂ ਮੰਨੂਗਾ, ਜਿੰਨੇ ਵੀ ਜਾਣ ਵਾਲੇ ਮੈਂ ਸਾਰਿਆਂ ਨੂੰ ਹੁਣ ਚੈਲੰਜ ਕਰਦਾ, ਅੱਗੇ ਨਹੀਂ ਕੀਤਾ, ਹੁਣ ਮੇਰੇ ਵੱਲੋਂ ਚੈਲੰਜ ਆ, ਕੋਈ ਬਾਬਾ ਮੈਨੂੰ ਹਿਲਾ ਕੇ ਵਿਖਾ ਦੇਵੇ।
ਮੈਨੂੰ ਇਹ ਗੱਲ ਪੁੱਛਣ ਦਾ ਕੀ ਰਾਈਟ ਹੈ ਉਹਨਾਂ ਕੋਲੇ? ਕਿਸ ਚੀਜ਼ ਦੇ ਰਾਈਟ ਤੇ ਉਹ? ਰਹੀ ਗੱਲ ਚਮਤਕਾਰ ਦੀ, ਚੌਂਕੀ ਲੱਗਦੀ ਹੈ ਨਾਰਮਲੀ ਪਬਲਿਕ ਚ ਆ ਕੇ, ਜਦੋਂ ਮਰਜ਼ੀ ਆ ਕੇ ਚਮਤਕਾਰ ਦੇਖੋ।
ਕਿ ਸਰਦਾਰ ਬੰਦੇ ਜਿਹੜੇ ਆ, ਉਹਨਾਂ ਦੇ ਪੈਰਾਂ ਤੇ ਸਿਰ ਰੱਖਦੇ ਪਏ ਆ, ਤੇ ਸਰਦਾਰ ਬੰਦੇ ਸਿਰਾਂ ਤੇ ਪੱਗਾਂ ਬੰਨ੍ਹ ਕੇ ਉਹਨਾਂ ਦੇ ਜਾ ਕੇ ਦਰਬਾਰ ਦੇ ਵਿੱਚ ਉਹ ਝੂਮਦੇ ਪਏ ਆ।
ਕਿਹੜੇ ਸਰਦਾਰ ਸਰ, ਕਿਹੜੇ? ਇਹੀ ਕੰਮ ਤੇ ਕਿਉਂ ਲੱਗੇ ਹੋਏ ਆ ਅਸੀਂ? ਤੋੜਨ ਦੇ ਕਿਉਂ ਲੱਗੇ ਹੋਏ ਆ, ਜੋੜਨ ਦੇ ਕਿਉਂ ਨਹੀਂ ਲੱਗੇ ਹੋਏ? ਹਰ ਆਦਮੀ ਮੈਂ ਸਰਦਾਰ, ਮੈਂ ਹਿੰਦੂ, ਕਿਉਂ?
ਜੇ ਉਹਦੇ ਵਿੱਚ ਕਰਾਮਾਤ ਆ, ਵੇਖੋ, ਜੇ ਉਹਦੇ ਕੋਲ ਕੋਈ ਨਾ ਕੋਈ ਗੱਲਬਾਤ ਹੈ ਤੇ ਉਹ ਸਿਰ ਘੁਮਾ ਰਹੇ ਬੰਦੇ, ਅਸੀਂ ਉਹ ਵੇਖਣਾ ਚਾਹੁੰਦੇ ਆ।
ਲੋਕਾਂ ਨੂੰ ਪੁੱਛੋ ਨਾ ਆ ਕੇ, ਲੋਕਾਂ ਨੂੰ ਕਿਉਂ ਪੁੱਛਦੇ? ਮੈਨੂੰ ਕਿਉਂ ਪੁੱਛ ਰਹੇ ਹੋ? ਲੋਕਾਂ ਨੂੰ ਪੁੱਛੋ ਵੀ ਕਿਉਂ ਭੜਕੇ ਹੋ, ਤੁਹਾਨੂੰ ਇਸ ਤੇ ਕੀ ਮਿਲਿਆ ਇੱਥੇ ਆ ਕੇ? ਹੋ ਸਕਦਾ ਹੈ ਆਪਣੇ ਆਪ ਨੂੰ ਫੇਮਸ ਕਰਨ ਲਈ ਕੀਤਾ ਜਾ ਰਿਹਾ ਹੋਵੇ। ਜੇਕਰ ਇੰਨੇ ਬਾਬੇ ਨੇ, ਉਹਨਾਂ ਨੂੰ ਬੰਟੀ ਬਾਬੇ ਮਿਲਿਆ ਹੈ, ਤਾਂ ਹੋਰ ਕਾਰਨ ਕੀ ਹੈ?
ਖਾਲਸੇ ਨੂੰ ਆਪਣੀ ਮਸ਼ਹੂਰੀ ਕਰਨ ਦੀ ਲੋੜ ਨਹੀਂ ਹੁੰਦੀ। ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਜਿਹੜਾ ਅਕਾਲ ਪੁਰਖ ਦੀ ਮੌਜ 'ਚ ਪ੍ਰਗਟ ਹੋਇਆ ਹੋਵੇ, ਉਹਨੂੰ ਕਿਸੇ ਬੰਦੇ ਦੀ ਲੋੜ ਪੈ ਸਕਦੀ? ਬਾਬਾ ਜਾਂ ਦੁਨੀਆ ਸਾਹਮਣੇ ਇਹ ਗੱਲ ਆਖੇ ਵੀ ਆਹ ਬੰਦੇ ਮੈਂ ਪਲਾਂਟ ਕੀਤੇ ਆ, ਮੇਰੇ ਕਹਿਣ ਤੇ ਸਿਰ ਘੁਮਾਉਂਦੇ ਆ, ਮੇਰੇ ਕਹਿਣ ਤੇ ਡਿੱਗ ਪੈਂਦੇ ਆ।
ਉਹ ਕੌਣ ਹੈ ਜੀ ਪੁੱਛਣ ਵਾਲੇ ਜੀ ਮੈਨੂੰ? ਕੀ ਰਾਈਟ ਹੈ ਉਹਨਾਂ ਕੋਲੇ? ਨਾ ਤਾਂ ਕਿਸੇ ਕੋਲ ਕੋਈ ਰਾਈਟ ਹੈ ਇਸ ਚੀਜ਼ ਦਾ ਕਿ ਕੋਈ ਕਿਸੇ ਨੂੰ ਚੈਲੰਜ ਕਰ ਸਕੇ। ਮੈਂ ਕਿਸੇ ਪੰਥ ਦਾ, ਕਿਸੇ ਮਜ਼ਹਬ ਦਾ ਜਾਂ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਦਾ ਕੋਈ ਬੇਅਦਬੀ ਕਰਦਾ ਹੋਵਾਂ ਤਾਂ ਕਿਸੇ ਕੋਲ ਰਾਈਟ ਹੈ? ਤਾਂ ਕਿਸੇ ਕੋਲ ਕੋਈ ਰਾਈਟ ਨਹੀਂ ਹੈਗਾ। ਲੇਕਿਨ ਫਿਰ ਵੀ ਮੈਂ ਓਪਨਲੀ ਕਹਿਣਾ ਕਿ ਦਰਬਾਰ 24 ਘੰਟੇ ਖੁੱਲ੍ਹਾ ਹੈ, ਹਰ ਟਾਈਮ ਮੋਸਟ welcome, ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਉਹ ਤਾਂ ਮੈਂ ਖੁਦ ਆਪਣੀ ਵੀਡੀਓ 'ਚ ਕਹਿ ਚੁੱਕਿਆ, ਉਹ ਤਾਂ ਮੈਂ ਖੁਦ ਇਸ ਵੀਡੀਓ 'ਚ ਕਿਹਾ, ਪਖੰਡਵਾਦ ਬਹੁਤ ਵੱਧ ਰਿਹਾ, ਨੋ ਡਾਊਟ, ਉਸ ਗੱਲ 'ਚ ਕੋਈ ਦੋ ਰਾਏ ਨਹੀਂ। ਮੈਂ ਖੁਦ ਆਪਣੀ ਵੀਡੀਓ 'ਚ ਬੋਲਿਆ ਇਹ ਚੀਜ਼।
ਜੀ, ਪਰ ਉਹ ਕਹਿੰਦੇ ਨੇ ਕਿ ਜਿੱਦਾਂ ਸਿਰ ਘੁਮਾ ਕੇ ਤੁਸੀਂ ਲੋਕਾਂ ਦਾ ਕੰਮ ਕਰਦੇ ਹੋ, ਤੇ ਤੁਹਾਨੂੰ ਇੱਕ ਚੈਲੰਜ ਕੀਤਾ ਹੈ ਕਿ 13 ਤਰੀਕ ਨੂੰ ਜਿਹੜਾ ਹੈ ਤੁਸੀਂ ਜਾਂ ਤਾਂ ਕੁਝ ਚਮਤਕਾਰ ਕਰਕੇ ਦਿਖਾਓ, ਨਹੀਂ ਤਾਂ ਲੋਕਾਂ ਤੋਂ ਅੱਗੇ ਨਤਮਸਤਕ ਹੋਕਰ ਉਹਨਾਂ ਦੇ ਕੋਲ ਮਾਫੀ ਮੰਗ ਲਓ।
ਚਮਤਕਾਰ, ਚਲੋ ਤੁਹਾਡੀ ਗੱਲ ਮੈਂ ਸਹਿਮਤ। ਪਹਿਲੀ ਗੱਲ, ਉਹਨਾਂ ਕੋਲ ਰਾਈਟ ਕੀ ਹੈ ਇਸ ਚੀਜ਼ ਦਾ? ਮੈਨੂੰ ਇਹ ਗੱਲ ਪੁੱਛਣ ਦਾ ਕੀ ਰਾਈਟ ਹੈ ਉਹਨਾਂ ਕੋਲੇ? ਕਿਸ ਚੀਜ਼ ਦੇ ਰਾਈਟ ਤੇ ਉਹ? ਰਹੀ ਗੱਲ ਚਮਤਕਾਰ ਦਾ, ਸਿਰ ਘੁਮਾਉਣਾ, ਸਿਰ ਘੁਮਾਉਣਾ ਮੇਰੀ ਇੱਕ ਪਰੰਪਰਾ ਚੱਲਦੀ ਆ ਰਹੀ ਹੈ। ਮੈਂ ਆਪਣੀ ਮਸਤੀ ਲੈਣਾ, ਬਹੁਤ ਵੀਡੀਓ 'ਚ ਮੈਂ ਦੱਸ ਚੁੱਕਿਆ ਇਹ ਚੀਜ਼। ਆਪਣੀ ਮਸਤੀ ਲੈਣਾ, ਆਪਣੀ ਮਸਤੀ 'ਚ ਮੈਂ ਜੋ ਮਰਜ਼ੀ ਕਰਾਂ। ਅਸੀਂ ਇੱਕ ਇੰਡੀਪੈਂਡੈਂਟ ਕੰਟਰੀ ਦੇ ਵਿੱਚ ਰਹਿ ਰਹੇ ਹਾਂ, ਕਿਸੇ ਚੀਜ਼ ਦੀ ਬੇਅਦਬੀ ਨਹੀਂ ਕਰ ਰਹੇ ਹੈਗੇ, ਆਪਣੀ ਮਸਤੀ ਨਾਲ ਜਿੱਦਾਂ ਮਰਜ਼ੀ ਜ਼ਿੰਦਗੀ ਜੀ ਰਹੇ ਹਾਂ। ਰਹੀ ਗੱਲ ਚਮਤਕਾਰ ਦੀ, ਚੌਂਕੀ ਲੱਗਦੀ ਹੈ ਨਾਰਮਲੀ ਪਬਲਿਕ ਚ ਆ ਕੇ, ਜਦੋਂ ਮਰਜ਼ੀ ਆ ਕੇ ਚਮਤਕਾਰ ਦੇਖੋ, ਜਦੋਂ ਮਰਜ਼ੀ ਆਓ। ਲੇਕਿਨ ਮੈਂ ਫਿਰ ਵੀ ਕਹਿਣਾ ਕਿ ਕਿਸੇ ਕੋਲ ਰਾਈਟ ਕੋਈ ਨਹੀਂ ਹੈਗਾ ਕਿਸੇ ਨੂੰ ਚੈਲੰਜ ਕਰਨ ਦਾ, ਲੇਕਿਨ ਮੈਂ ਫਿਰ ਵੀ ਚੈਲੰਜ ਐਕਸੈਪਟ ਕਰ ਰਿਹਾ। ਦੇਖੋ, ਮੋਸਟ welcome.
ਹਰ ਵਾਰੀ ਬੰਟੀ ਬਾਬਾ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
ਦੇਖੋ ਜੀ, ਇਹਨਾਂ ਦੀ ਆਪਣੀ ਸੋਚ ਹੈ, ਆਪਣੀ ਆਪਣੀ ਸੋਚ ਹੈ।
ਹੋ ਸਕਦਾ ਹੈ ਆਪਣੇ ਆਪ ਨੂੰ ਫੇਮਸ ਕਰਨ ਲਈ ਕੀਤਾ ਜਾ ਰਿਹਾ ਹੋਵੇ।
ਤੁਹਾਡੇ ਅਕੋਰਡਿੰਗਲੀ ਨਿਹੰਗ ਸਿੰਘਾਂ ਨੂੰ ਫੇਮਸ ਹੋਣ ਦੀ ਲੋੜ ਹੈ?
ਮੈਂ ਨਹੀਂ ਕਹਿੰਦਾ। ਜੇਕਰ ਇੰਨੇ ਬਾਬੇ ਨੇ, ਉਹਨਾਂ ਨੂੰ ਬੰਟੀ ਬਾਬੇ ਮਿਲਿਆ ਹੈ, ਤਾਂ ਹੋਰ ਕਾਰਨ ਕੀ ਹੈ? ਔਰ ਉਹ ਦਰਬਾਰ ਮਿਲਿਆ ਹੈ ਜਿੱਥੇ ਸਭ ਧਰਮਾਂ ਨੂੰ ਜੋੜਿਆ ਜਾਂਦਾ ਹੈ, ਅੱਛੇ ਕੰਮ ਕੀਤੇ ਜਾਂਦੇ ਨੇ। ਜੋ ਉਧਰ ਦੇਖ ਰਹੇ ਤਾਂ ਕੁਝ ਹੋਊਗਾ, ਹੋਰ ਕੀ ਹੋਊਗਾ?
ਉਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਸਰਦਾਰਾਂ ਨੂੰ ਗੁਰੂ ਨਾਨਕ ਦੇਵ ਜੀ ਤੋਂ
ਕਿਹੜੇ ਸਰਦਾਰ ਸਰ, ਕਿਹੜੇ? ਇਹੀ ਕੰਮ ਤੇ ਕਿਉਂ ਲੱਗੇ ਹੋਏ ਹਾਂ ਅਸੀਂ? ਤੋੜਨ ਦੇ ਕਿਉਂ ਲੱਗੇ ਹੋਏ ਆ? ਜੋੜਨ ਦੇ ਕਿਉਂ ਨਹੀਂ ਲੱਗੇ ਹੋਏ? ਹਰ ਆਦਮੀ ਮੈਂ ਸਰਦਾਰ, ਮੈਂ ਹਿੰਦੂ, ਕਿਉਂ? ਅਸੀਂ ਇਨਸਾਨ ਆ, ਇਨਸਾਨੀਅਤ ਤੇ ਲੈ ਕੇ ਆਓ। ਪ੍ਰੇਮ ਤਾਂ ਇਨਸਾਨੀਅਤ ਸਿਖਾਉਂਦਾ ਹੈ, ਕੋਈ ਧਰਮ ਨਹੀਂ ਸਿਖਾਉਂਦਾ। ਹਰ ਟਾਈਮ, ਹਰ ਸਮੇਂ, ਹਰ ਵਕਤ ਤੋੜਨ ਦੀ ਕਿਉਂ ਲੱਗੇ ਹੋਏ ਹੋ? ਇੱਕ ਇਨਸਾਨ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਸੀਂ ਉਹਦੇ ਐਂਟੀ ਚੱਲ ਰਹੇ ਹੋ ਯਾਰ। ਦੁਨੀਆ ਦੇ ਵਿੱਚ ਸਭ ਤੋਂ ਵੱਧ ਵੱਢ ਕੇ ਖਾਇਆ ਜਾਣ ਵਾਲਾ ਜਾਨਵਰ ਮੁਰਗਾ ਹੈ ਔਰ ਮੈਂ ਇਸ ਗੱਲ ਨੂੰ ਮੰਨਦਾ ਕਿ ਜਿਹਨੇ ਦੁਨੀਆ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਮਾਰ ਦਿੱਤਾ ਜਾਂਦਾ ਹੈ। ਉਹਨੂੰ ਮਾਰ ਦਿੱਤਾ ਜਾਂਦਾ ਕਿ ਨਹੀਂ? ਸਭ ਤੋਂ ਵੱਧ ਜਗਾਉਣ ਵਾਲਾ ਮੁਰਗਾ ਔਰ ਉਹਨੂੰ ਸਭ ਤੋਂ ਵੱਧ ਲੋਕ ਖਾਂਦੇ ਨੇ। ਅੱਜ ਮੈਂ ਜਗਾਉਣ ਦੀ ਕੋਸ਼ਿਸ਼ ਕਰਦਾ, ਮੇਰੇ ਐਂਟੀ ਬਹੁਤ ਉੱਠਣਗੇ ਇਦਾਂ ਦੇ।
ਇੱਕ ਵਾਰੀ ਪਹਿਲੇ ਵੀ ਤੁਹਾਡੇ ਲਾਈਵ ਸੈਸ਼ਨ ਦੇ ਅੰਦਰ ਨਿਹੰਗ ਸਿੰਘ ਆਏ ਸੀਗੇ।
ਬਿਲਕੁਲ ਬਿਲਕੁਲ ਆਏ ਸੀ ਔਰ ਪ੍ਰੋਪਰ ਉਹਨਾਂ ਦੀ ਤਸੱਲੀ ਹੋਈ ਸੀ। ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਸੀ, ਬੜਾ ਵਧੀਆ ਸੀ। ਅੱਛੇ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਆ ਕੇ ਔਰ ਉਹਨਾਂ ਨੇ ਮੈਨੂੰ ਸਵਾਲ ਕੀਤੇ, ਮੈਂ ਪ੍ਰੋਪਰ ਜਵਾਬ ਦਿੱਤੇ ਹੈ। ਔਰ ਲਾਸਟ ਤੁਸੀਂ ਦੇਖੋ ਵੀਡੀਓ ਵਿੱਚ ਕੀ ਕਿਹਾ ਉਹਨਾਂ ਨੇ, ਤੁਹਾਨੂੰ ਮਿਲ ਕੇ ਸਾਡਾ ਮਨ ਖੁਸ਼ ਹੋ ਗਿਆ।
ਕੀ ਲੱਗਦਾ ਹੈ ਕਿ ਹਮੇਸ਼ਾ ਤੁਹਾਨੂੰ ਸੌਫਟ ਟਾਰਗੇਟ ਬਣਾਇਆ ਜਾਂਦਾ ਹੈ? ਕੀ ਤੁਸੀਂ ਇਸ ਵਾਰੀ ਇਹ ਪਬਲਿਸਿਟੀ ਸਟੰਟ ਤਾਂ ਨਹੀਂ ਕਰ ਰਹੇ ਕਿਤੇ ਸਿਕਿਉਰਿਟੀ ਲੈਣ ਲਈ ਜਾਂ ਤੁਹਾਨੂੰ ਗਨਮੈਨ?
ਬਿਲਕੁਲ, ਅੱਜ ਕੱਲ੍ਹ ਇਹ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ ਵੀ ਗਨਮੈਨ ਲੈਣ ਲਈ, ਸਿਕਿਉਰਿਟੀ ਲੈਣ ਲਈ ਕੁਛ ਇਦਾਂ ਦਾ ਕਰੋ, ਹੈ ਨਾ। ਪਹਿਲੀ ਗੱਲ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸੇ ਟਾਈਮ ਸੀਆਈਡੀ ਲਵਾ ਕੇ, ਸੀਬੀਆਈ ਲਗਾ ਕੇ ਚੈੱਕ ਕਰਵਾਵੇ ਕਿ ਇਦਾਂ ਦਾ ਕੁਝ ਹੋਇਆ ਹੈ। ਜੇ ਹੋਇਆ ਤਾਂ ਸਭ ਤੋਂ ਪਹਿਲਾਂ ਮੈਂ ਖੁਦ ਅਰੈਸਟ ਹੋਣ ਨੂੰ ਤਿਆਰ ਹਾਂ। ਸੈਕੰਡਲੀ, ਮੈਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ ਹੈਗੀ। ਮੈਂ ਔਨ ਕੈਮਰਾ ਇਹ ਗੱਲ ਕਹਿ ਰਿਹਾ, ਮੈਨੂੰ ਜ਼ਰੂਰਤ ਨਹੀਂ ਹੈਗੀ। ਜਿਨ੍ਹਾਂ ਕੋਲ ਸਿਕਿਉਰਿਟੀ ਉਹ ਮਰਦੇ ਨਹੀਂ ਹੈਗੇ? ਜਿਨ੍ਹਾਂ ਕੋਲ ਸਿਕਿਉਰਿਟੀ ਹੈ ਉਹਨਾਂ ਦੇ ਕਤਲ ਨਹੀਂ ਹੋਏ? ਉਹ ਵੀ ਤਾਂ ਹੋਏ ਨੇ ਨਾ।
ਇਹਦਾ ਮਤਲਬ ਤੁਸੀਂ ਇਹ ਸਾਰਾ ਕੁਝ, ਕਈ ਲੋਕੀ ਇਹ ਸੋਚ ਰਹੇ ਨੇ ਕਿ ਜਿਹੜਾ ਸਭ ਕੁਝ ਚੱਲ ਰਿਹਾ ਹੈ, ਇਹ ਪਲਾਨ ਚੱਲ ਰਿਹਾ ਹੈ, ਬੰਟੀ ਬਾਬਾ।
ਲੋਕ ਕੁਝ ਵੀ ਸੋਚ ਸਕਦੇ ਨੇ, ਲੋਕਾਂ ਦਾ ਸੋਚਣ ਦਾ ਕੋਈ ਸਮਾਧਾਨ ਨਹੀਂ। ਕੱਲ ਤੁਹਾਨੂੰ ਵੀ ਕਹਿਣਗੇ ਕਿ ਤੁਸੀਂ ਬੰਟੀ ਬਾਬੇ ਨੂੰ ਫੇਮਸ ਕਰਨ ਲੱਗੇ ਸੀ। ਉਹਨੇ ਤੁਹਾਨੂੰ ਕਹਿ ਸਕਦੇ ਆ, ਤੁਸੀਂ ਵੀਡੀਓ ਪਾਓ, ਕੱਲ ਕਮੈਂਟ ਆਉਣਗੇ ਤੁਹਾਨੂੰ ਵੀ, ਇਹ ਮੈਡਮ ਤੁਸੀਂ ਕੀ ਬੰਟੀ ਬਾਬੇ ਨੂੰ ਫੇਮਸ ਕਰ ਰਹੇ ਹੋ? ਉਹਨਾਂ ਨੇ ਕਹੀ ਜਾਣਾ ਹੈ, ਲੋਕਾਂ ਦਾ ਕੰਮ ਹੈ ਕਹਿਣਾ, ਸਾਰੀ ਜ਼ਿੰਦਗੀ ਕਹਿੰਦੇ ਰਹਿਣਗੇ। ਅਸੀਂ ਆਪਣੀ ਨਜ਼ਰਾਂ 'ਚ ਬਿਲਕੁਲ ਸਹੀ ਹਾਂ, ਆਪਣੇ ਪਰਮਾਤਮਾ ਦੀ ਨਜ਼ਰਾਂ 'ਚ ਬਿਲਕੁਲ ਸਹੀ ਹਾਂ, ਓਕੇ ਹਾਂ।
ਬਾਬਾ ਜੀ, ਪਹਿਲਾਂ ਜਿਹੜਾ ਬੰਟੀ ਬਾਬਾ ਚਰਚਿਤ ਨਾਮ ਹੈ, ਪ੍ਰੇਮ ਧਾਮ ਚਲਾਉਂਦੇ ਨੇ, ਚੈਲੰਜ ਕਰਨ ਦੇ ਪਿੱਛੇ ਕਾਰਨ ਕੀ ਸੀਗਾ? ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਸ ਦੇ ਪਿੱਛੇ ਦੱਸੋ ਪਹਿਲਾਂ ਗੱਲ।
ਮੈਂ ਨਾ ਜਦੋਂ ਉਹਨਾਂ ਦੀਆਂ ਵੀਡੀਓ ਕਾਫੀ ਵੇਖੀਆਂ ਵੀ ਇੱਕ ਸਰਦਾਰ ਬੰਦੇ ਜਿਹੜੇ ਆ, ਉਹਨਾਂ ਦੇ ਪੈਰਾਂ ਤੇ ਸਿਰ ਰੱਖਦੇ ਪਏ ਆ ਤੇ ਸਰਦਾਰ ਬੰਦੇ ਸਿਰਾਂ ਤੇ ਪੱਗਾਂ ਬੰਨ੍ਹ ਕੇ ਉਹਨਾਂ ਦੇ ਜਾ ਕੇ ਦਰਬਾਰ ਦੇ ਵਿੱਚ ਉਹ ਝੂਮਦੇ ਪਏ ਆ ਨਾ, ਆਪਣੇ ਸਿਰਾਂ ਤੋਂ ਉਹਨਾਂ ਦੇ ਕਈ ਵਾਰ ਪੱਗਾਂ ਲੱਥ ਰਹੀਆਂ ਵਾ, ਉਹਨਾਂ ਨੂੰ ਮੱਥਾ ਟੇਕ ਰਹੇ ਆ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਜਿੱਥੇ ਐਡੇ ਲੋਕ ਜਿਹੜੇ ਗੁਰੂ ਨਾਨਕ ਸਾਹਿਬ ਦੇ ਪੈਦਾ ਕੀਤੇ ਪੁੱਤ ਆ, ਅੱਜ ਉਹਨਾਂ ਨੂੰ ਇੱਕ ਇਨਸਾਨ ਦੀ ਜ਼ਰੂਰਤ ਪੈ ਗਈ ਵੀ ਜਿਹੜਾ ਸਾਨੂੰ ਸੁੱਖ, ਜਿਹੜਾ ਪਿਆਰ, ਜਿਹੜੀਆਂ ਅਸੀਸਾਂ, ਜਿਹੜੀਆਂ ਬਰਕਤਾਂ ਸਾਨੂੰ ਗੁਰੂ ਰਾਮਦਾਸ ਨਹੀਂ ਦੇ ਸਕਿਆ, ਇਹ ਬਗੈਰਤ ਲੋਕ ਇੱਕ ਇਨਸਾਨ ਕੋਲੋਂ ਪਾਉਣ ਵਾਸਤੇ ਤੁਰ ਪਏ ਆ। ਇਹਨਾਂ ਨੂੰ ਜਗਾਉਣ ਵਾਸਤੇ ਬਲਦੀ ਅੱਗ ਦੇ ਵਿੱਚ ਸਾਨੂੰ ਕੁੱਦਣਾ ਪੈਣਾ।
ਕਿਉਂਕਿ ਇੱਕ ਪ੍ਰਭਾਵ ਬਣਿਆ ਹੋਇਆ ਉਹਨਾਂ ਦੇ ਉੱਤੇ। ਬਾਬੇ ਬੰਟੀ ਕੋਲ ਕੋਈ ਮੰਤਰ ਆ, ਕੋਈ ਸ਼ਬਦ ਆ ਜਿਹਦੇ ਨਾਲ ਲੋਕਾਂ ਨੂੰ ਆਕਰਸ਼ਿਤ ਕਰ ਰਿਹਾ। ਇਹ ਲੋਕਾਂ ਦੇ ਮਨ ਵਿੱਚ ਆ।
ਪਰ bunty baba ਨੇ
ਨਹੀਂ, ਇਹ ਲੋਕਾਂ ਦੇ ਮਨ ਵਿੱਚ ਆ ਵੀ ਜੇ ਅਸੀਂ ਬਾਬੇ ਤੋਂ ਪਿੱਛੇ ਹਟਾਂਗੇ ਸਾਡਾ ਨੁਕਸਾਨ ਹੋ ਜਾਣਾ। ਹੁਣ 100 ਬੰਦਾ ਦਿਹਾੜੀ 'ਚ ਮਿਲਦਾ, ਆਪਾਂ ਕਹਿੰਦੇ ਤੇਰਾ ਕੰਮ ਹੋ ਜਾਣਾ, ਤੇਰਾ ਕੰਮ ਹੋ ਜਾਣਾ। ਉਹ 100 ਚੋਂ ਪੰਜਾਂ ਸੱਤਾਂ ਦਾ ਹੋ ਜਾਂਦਾ। ਉਹ ਪੰਜ ਸੱਤ ਜਿਹੜੇ ਆ 50 ਬੰਦੇ ਜੋੜ ਕੇ ਲੈ ਕੇ ਆਉਂਦੇ ਵੀ ਬਾਬੇ ਦੇ ਦਰਬਾਰ ਚੋਂ ਖਾਲੀ ਨਹੀਂ ਕੋਈ ਜਾਂਦਾ। ਵੇਖੋ, ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਇਨਸਾਨ ਰੱਬ ਬਣਦਾ ਨਾ, ਰੱਬ ਇੱਥੇ ਦੁਨੀਆ ਤੇ ਕੋਈ ਨਹੀਂ ਬਣ ਸਕਿਆ। ਜੇ ਉਹਦੇ ਵਿੱਚ ਕਰਾਮਾਤ ਆ, ਵੇਖੋ, ਜੇ ਉਹਦੇ ਕੋਲ ਕੋਈ ਨਾ ਕੋਈ ਗੱਲਬਾਤ ਹੈ ਤੇ ਉਹ ਸਿਰ ਘੁਮਾ ਰਹੇ ਬੰਦੇ, ਅਸੀਂ ਉਹ ਵੇਖਣਾ ਚਾਹੁੰਦੇ ਆ ਕਿ ਜਾਂ ਉਹ ਪਲਾਂਟ ਕੀਤੇ ਬੰਦੇ ਆ। ਆਪਾਂ ਬੰਦੇ ਪਲਾਂਟ ਕਰਦੇ ਆ ਵੀ ਆਪਣੀ ਇੱਕ ਵਿਊ ਵਾਸਤੇ, ਇੱਕ ਦੁਨੀਆ ਦੇ ਵਿੱਚ ਆਪਣੀ ਫੇਸ ਵੈਲਿਊ ਵਧਾਉਣ ਵਾਸਤੇ।
ਬਾਬਾ ਜੀ, ਬੁਰਾ ਨਾ ਮਨਾਇਓ, ਲੋਕ ਇਹ ਵੀ ਕਹਿੰਦੇ ਕਿ ਇਹਨਾਂ ਦਾ ਵੀ ਪਲਾਨ ਹੀ ਹੈ, ਕਹਿੰਦੇ ਇਹਨਾਂ ਨੇ ਸਾਰੇ ਆਪਸ ਚ ਪਲਾਨ ਕੀਤਾ ਕਿ ਕਿੱਦਾਂ ਮਸ਼ਹੂਰ ਕਰਨਾ ਡੇਰੇ ਨੂੰ।
ਵੇਖੋ, ਅਸਲ ਵਿੱਚ ਡੇਰਾ ਫਿਰ ਮੇਰੇ ਲਾਗੇ ਰਾਧਾ ਸੁਆਮੀ ਆ, ਜੇ ਮੈਂ ਮਸ਼ਹੂਰ ਕਰਨਾ ਹੋਊ ਤੇ ਇਹਨੂੰ ਕਰੂੰਗਾ, ਇਹ ਤੇ ਪਹਿਲਾਂ ਹੀ ਦੁਨੀਆ 'ਚ ਮਸ਼ਹੂਰ ਆ। ਉਹ ਡੇਰਾ ਕਾਹਦਾ ਵਾ? ਉੱਥੇ ਤੇ ਲੋਕ ਉਹ ਜਾ ਰਹੇ ਆ ਜਿਨ੍ਹਾਂ ਨੂੰ ਸਮਝ ਕੇ, ਜਿਹਨੂੰ ਮੈਂ ਕਹਿ ਸਕਦਾ ਵੀ ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਮੰਦਿਰ ਚੋਂ ਪਿਆਰ ਨਹੀਂ ਮਿਲਿਆ, ਸਾਨੂੰ ਗੁਰੂ ਘਰ ਚੋਂ ਪਿਆਰ ਨਹੀਂ ਮਿਲਿਆ। ਉਹ ਕਹਿੰਦਾ ਮੇਰੇ ਕੋਲ ਕ੍ਰਿਸਚਨ ਵੀ ਆਉਂਦੇ ਆ, ਮੇਰੇ ਕੋਲ ਮੁਸਲਮਾਨ ਵੀ ਆਉਂਦੇ, ਸਾਰੇ ਆਉਂਦੇ। ਉਹ ਮੈਂ ਕਹਿੰਦਾ ਉਹ ਬੰਦੇ ਆਉਂਦੇ ਜਿਨ੍ਹਾਂ ਲੋਕਾਂ ਦੇ ਈਮਾਨ ਮਰ ਚੁੱਕੇ ਆ। ਕੀ ਗੱਲ, ਜਿਹੜੇ ਧਾਮ ਸਾਡੇ ਵੱਡੇ ਖੜੇ ਕਰਕੇ ਗਏ, ਸਾਨੂੰ ਉਹਨਾਂ ਤੇ ਵਿਸ਼ਵਾਸ ਨਹੀਂ ਰਿਹਾ। ਮੇਰਾ ਉੱਥੇ ਜਾਣ ਦਾ ਕੋਈ ਮਕਸਦ ਜਾਂ ਕੋਈ ਉਹਦਾ ਨੁਕਸਾਨ ਕਰਨਾ ਜਾਂ ਕੋਈ ਤੋੜ ਭੰਨ ਕਰਨਾ, ਇਦਾਂ ਦਾ ਕੋਈ ਮਕਸਦ ਨਹੀਂ ਮੇਰਾ। ਮੇਰਾ ਮਕਸਦ ਇਹੋ ਹੀ ਆ, ਮੈਂ ਔਨ ਰਿਕਾਰਡ ਕੈਮਰੇ ਦੇ ਸਾਹਮਣੇ ਕਹਿ ਰਿਹਾ ਵੀ ਇਹ ਮੇਰਾ ਚੈਲੰਜ ਇਹ ਸੀ। ਮੈਂ ਕਿਹੜਾ ਬਾਬੇ ਨਾਲ ਕਬੱਡੀ ਖੇਡਣੀ ਆ ਜਾਂ ਬਾਬੇ ਨਾਲ ਘੁਲਣਾ। ਚਲੋ ਘੁਲਣਾ ਉਹ ਤੇ ਘੁਲ ਕੇ ਵੇਖ ਲੈ, ਕੋਈ ਐਡੀ ਗੱਲ ਨਹੀਂ ਹੈਗੀ।
ਤੁਹਾਡੀ ਗੱਲ ਹੋਈ ਵੈਸੇ ਪਹਿਲਾਂ?
ਨਹੀਂ, ਮੇਰੇ ਨਾਲ ਗੱਲ ਨਹੀਂ ਹੋਈ। ਵੇਖੋ, ਇੱਕ ਨਾ ਸਾਡੀ ਰਵਾਇਤ ਆ ਖਾਲਸੇ ਪੰਥ ਦੀ, ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਵੱਲ ਨੂੰ ਆਇਆ ਨਾ, ਉਹਨੇ ਚਿੱਠੀ ਲਿਖ ਕੇ ਭੇਜੀ ਵੀ ਤਕੜਾ ਹੋ ਜਾ, ਮੈਂ ਆ ਰਿਹਾ। ਠੀਕ ਹੈ, ਅਸੀਂ ਖਾਲਸੇ ਨੂੰ ਆਪਣੀ ਮਸ਼ਹੂਰੀ ਕਰਨ ਦੀ ਲੋੜ ਨਹੀਂ ਹੁੰਦੀ। ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਜਿਹੜਾ ਅਕਾਲ ਪੁਰਖ ਦੀ ਮੌਜ 'ਚ ਪ੍ਰਗਟ ਹੋਇਆ ਹੋਵੇ, ਉਹਨੂੰ ਕਿਸੇ ਬੰਦੇ ਦੀ ਲੋੜ ਪੈ ਸਕਦੀ ਹੈ?
ਪਰ ਜੇ ਜਾ ਕੇ ਬਾਬਾ ਜੀ ਉੱਥੇ ਮਾਹੌਲ ਖਰਾਬ ਹੋ ਗਿਆ, ਕੋਈ ਅਜਿਹੀ ਗੱਲ ਵੇਖ ਗਈ ਤੇ ਜੇ ਲੜਾਈ ਹੋ ਗਈ ਫੇਰ?
ਨਹੀਂ ਨਹੀਂ, ਵੇਖੋ, ਗੱਲ ਇਹ ਆ, ਅਸੀਂ ਤੇ ਬਾਬੇ ਦੀ ਕਰਾਮਾਤ ਵੇਖਣੀ ਆ। ਬਾਬਾ ਕਰਾਮਾਤ ਵਿਖਾ ਦੇ, ਮਾਹੌਲ ਖਰਾਬ ਕਰਨ ਨੂੰ ਕੀ ਉੱਥੇ ਕੀ ਹੋ ਚੱਲਿਆ। ਜਿੱਦਾਂ ਦਾ ਕੋਈ ਸਮਝ ਲਓ ਇੱਕ ਖਾਲਸਾ ਸ਼ੀਸ਼ਾ, ਜਿੱਦਾਂ ਦਾ ਕੋਈ ਮੂੰਹ ਬਣਾਊਗਾ ਉਦਾਂ ਦਾ ਉਹਨੂੰ ਦਿਖਣਾ ਨਾ। ਵੀ ਵੇਖੋ, ਸਾਡੇ ਵੱਲੋਂ ਪਹਿਲ ਨਹੀਂ ਹੁੰਦੀ, ਅਸੀਂ ਤੇ ਬਾਬੇ ਨਾਲ ਬਚਨ ਕਰਨੇ ਆ। ਬਾਬਾ ਜਾਂ ਦੁਨੀਆ ਸਾਹਮਣੇ ਇਹ ਗੱਲ ਆਖੇ ਵੀ ਆਹ ਬੰਦੇ ਮੈਂ ਪਲਾਂਟ ਕੀਤੇ ਆ, ਮੇਰੇ ਕਹਿਣ ਤੇ ਸਿਰ ਘੁਮਾਉਂਦੇ ਆ, ਮੇਰੇ ਕਹਿਣ ਤੇ ਡਿੱਗ ਪੈਂਦੇ ਆ, ਤੇ ਜਾਂ ਫਿਰ ਬਾਬਾ ਆਪਣੀ ਕਰਾਮਾਤ ਦੇ ਨਾਲ ਮੈਨੂੰ ਹਿਲਾ ਕੇ ਵਿਖਾ ਦੇ।
ਉਹ ਤੇ ਕਹਿੰਦੇ ਮਸਤੀ ਹੈ, ਕਹਿੰਦੇ ਸਾਨੂੰ ਕੋਈ, ਕਹਿੰਦੇ ਅਸੀਂ ਕੋਈ ਚੌਂਕੀ ਥੋੜੀ ਭਰਦੇ, ਕਹਿੰਦੇ ਸਾਨੂੰ ਤੇ ਮਸਤੀ ਹੈ।
ਜਿਹੜੇ ਸਰਦਾਰ ਬੰਦੇ, ਚੰਗੇ ਭਲੇ ਸਰਦਾਰ ਆ, ਜਾਂ ਤੇ ਫਿਰ ਜਿਹੜੇ ਉੱਥੇ ਸਿਰ ਘੁਮਾਉਂਦੇ ਆ, ਉਹਨਾਂ ਨੂੰ ਮੈਂ ਉੱਥੇ ਉਹਦੇ ਸਾਹਮਣੇ ਪੁੱਛਣਾ ਚਾਹੁੰਦਾ ਵੀ ਹੁਣ ਘੁਮਾਓ।